ਲਓ ਜੀ, ਅਸਲਾਮ ਅਲੈਕੁਮ। ਸਵੇਰੇ ਸਵੇਰੇ ਜਨਾਬ ਤੁਹਾਨੂੰ ਇਹ ਗੱਡੀ ਵਿਖਾ ਰਿਹਾ। ਇਹ ਦੇਖ ਲਓ ਜਨਾਬ, ਇਹ ਮਾਸ਼ਾਅੱਲਾ ਬੰਦਾ ਕੋਈ ਨਵੀਂ ਗੱਡੀ ਜਨਾਬ ਲੈ ਕੇ ਆਇਆ ਤੇ ਇਹ ਵੇਖੋ ਨਾ, ਕੈਸੀ ਪਿਆਰੀ ਉਹਨਾਂ ਨੇ ਉੱਤੇ ਬਿਹਤਰੀਨ ਡਿਜ਼ਾਈਨਿੰਗ ਸ਼ਿਜ਼ਾਈਨਿੰਗ ਕੀਤੀ ਹੋਈ ਹੈ, ਕਿਉਂਕਿ ਇਹ ਜਨਾਬ gift ਆਇਆ। ਮੈਂ ਵੇਖ ਲਓ, ਲੋਕੀ ਇੱਥੇ ਜਨਾਬ ਗੱਡੀਆਂ gift ਵੀ ਦਿੰਦੇ ਨੇ। ਮਾਸ਼ਾਅੱਲਾ ਦੇਖ ਲਓ ਤੁਸੀਂ, ਇਹ ਰਿਬਨ ਹਾਲੇ ਤੱਕ ਵੀ ਬੰਨੇ ਹੋਏ ਨੇ ਮਾਸ਼ਾਅੱਲਾ। ਠੀਕ ਹੈ, ਇਹ ਤੁਸੀਂ ਚੈੱਕ ਕਰੋ, ਇਹ ਜਨਾਬ ਟੋਯੋਟਾ ਦੀ ਜਿਹੜੀ ਰੇਜ਼ ਗੱਡੀ ਹੈ, ਠੀਕ ਹੈ, ਜਿਹੜੀ ਜਨਾਬ ਇੱਥੇ ਬੜੀ ਅੱਜ ਕੱਲ੍ਹ ਨਾ ਛੋਟੇ ਛੋਟੇ ਜਿਹੜੇ ਸਿਟੀ ਨੇ ਨਾ, ਸਿਟੀ ਦੇ ਵਿੱਚ ਬੜੀ ਕਾਮਯਾਬ ਹੈ, ਕਿਉਂਕਿ ਇਹਦੀ ਐਵਰੇਜ ਵੀ ਬੜੀ ਬਿਹਤਰੀਨ ਹੈ। ਲੇਕਿਨ ਮੈਨੂੰ ਪਸੰਦ ਨਹੀਂ ਆਈ, ਕਿਉਂਕਿ ਸਾਡੇ ਕੋਲ ਹੈਗੀ ਨਾ, ਅਸੀਂ ਚਲਾਈ ਹੈ ਨਾ ਕੰਪਨੀ ਦੀ ਗੱਡੀ, ਕੰਪਨੀ ਨੇ ਸਾਨੂੰ ਇਹੋ ਜਿਹੀ ਦਿੱਤੀ ਹੋਈ ਹੈ, ਠੀਕ ਹੈ। ਲੇਕਿਨ ਜਨਾਬ ਹੁਣ ਮਸਲਾ ਇਹ ਵੇ ਕਿ ਇਹ ਤੇ ਮਾਸ਼ਾਅੱਲਾ gift ਹੈ ਨਾ। ਫਿਰ ਉਸ ਤੋਂ ਬਾਅਦ ਜਨਾਬ ਇਹ ਟੋਯੋਟਾ ਦੇ ਹਾਲੇ ਜ਼ੀਰੋ ਮੀਟਰ ਆਈ ਹੈ ਮਾਸ਼ਾਅੱਲਾ, ਤੇ ਅੱਲਾਹ ਪਾਕ ਉਹਨਾਂ ਨੂੰ ਨਸੀਬ ਕਰੇ। ਠੀਕ ਹੈ, ਬੜੇ ਪਿਆਰੇ ਜਨਾਬ ਲਾਏ ਰਿਮ ਵਗੈਰਾ ਮਾਸ਼ਾਅੱਲਾ। ਅੱਛਾ, ਇਧਰੋਂ ਠੋਕ ਵੀ ਆਏ ਨੇ, ਇਹ ਵੇਖ ਲਓ ਜਨਾਬ, ਇਧਰੋਂ ਠੋਕ ਵੀ ਆਏ ਨੇ ਖੈਰ ਨਾਲ। ਇਹ ਵੇਖੋ ਮਾਸ਼ਾਅੱਲਾ ਜਨਾਬ, ਕਿਆ ਬਾਤ ਹੈ। ਇਹ ਜ਼ਿਆਦਾਤਰ ਨਾ ਸਾਡੇ ਜਿਹੜੇ ਗੁਆਂਢੀ ਨੇ ਨਾ, ਉਹ ਕਰਦੇ ਹੁੰਦੇ ਨੇ। ਬਾਕੀ ਰਿਬਨ ਸ਼ਿਬਨ ਹਾਲੇ ਬੰਨੇ ਹੋਏ ਨੇ ਮਾਸ਼ਾਅੱਲਾ। ਗੱਡੀ ਅੱਲਾਹ ਪਾਕ ਉਹਨਾਂ ਨੂੰ ਨਸੀਬ ਕਰੇ, ਸਾਡੀ ਇਹ ਦੁਆ ਹੈ। ਮੈਂ ਆਪਣੀ ਵੈਸੇ ਜ਼ਾਤੀ ਰਾਏ ਦੱਸੀ ਹੈ ਕਿ ਮੈਨੂੰ ਨਹੀਂ ਪਸੰਦ, ਉਹਦੀ ਕਾਫੀ ਸਾਰੀ ਰੀਜ਼ਨ ਨੇ, ਲੇਕਿਨ ਇਹਦਾ ਇਹ ਮਤਲਬ ਨਹੀਂ ਹੈ ਕਿ ਜਨਾਬ ਤੁਹਾਨੂੰ ਵੀ ਨਾ ਪਸੰਦ ਹੋਏ। ਪਾਕਿਸਤਾਨ ਵਿੱਚ ਤੇ ਇਹਨੇ ਅੰਨੀ ਪਾਈ ਹੋਈ ਹੈ, ਕਿਤੇ ਕੋਈ ਸੱਠ ਪੈਂਹਠ ਲੱਖ ਰੁਪਏ ਦੀ ਗੱਡੀ ਏ, ਲੇਕਿਨ ਮਾਸ਼ਾਅੱਲਾ ਕਿਆ ਬਾਤ ਹੈ, ਅੱਲਾਹ ਪਾਕ ਉਹਨਾਂ ਨੂੰ ਨਸੀਬ ਕਰੇ। ਯਕੀਨ ਕਰੋ, ਦਿਲੀ ਤੌਰ ਤੇ ਇੰਨੀ ਖੁਸ਼ੀ ਹੋਈ ਹੈ ਜਿਹਦੀ ਇੰਤਹਾ ਨਹੀਂ। ਮਾਸ਼ਾਅੱਲਾ ਕਿੱਡੇ ਸ਼ੌਕ ਚਾਹਤ ਨਾਲ ਅਗਲਿਆਂ ਨੇ ਜਨਾਬ ਲਈ ਏ, gift ਕੀਤੀ ਗਈ ਏ, ਤੇ ਕਿਆ ਬਾਤ ਹੈ। ਅੱਲਾਹ ਪਾਕ ਉਹਨਾਂ ਸੋਹਣਾ, ਅੱਲਾਹ ਉਹਨਾਂ ਨੂੰ ਨਸੀਬ ਕਰੇ। ਤੁਸੀਂ ਵੀ ਦੁਆ ਕਰਨੀ ਹੈ। ਬਾਕੀ ਜਨਾਬ ਬਾਹਰ ਦਾ ਤੁਹਾਨੂੰ ਮਾਹੌਲ ਸ਼ੌਲ ਵਿਖਾ ਦਿੰਦੇ ਹਾਂ। ਇਹ ਸਾਡੀ ਜਨਾਬ ਸੋਹਣੀ ਤੇ ਸੁਨੱਖੀ ਜਿਹੀ ਬਿਲਡਿੰਗ ਹੈ। ਇੱਧਰ ਜਨਾਬ ਗੱਡੀਆਂ ਗੁੱਡੀਆਂ ਗਵਾਂਢੀਆਂ ਦੀਆਂ ਖੜੀਆਂ, ਇੱਧਰ ਸਾਡੀ ਰਾਣੋ ਖੜੀ ਆ, ਤਿਆਰ ਹੋਈ ਖੜੀ ਆ, ਕਿਉਂਕਿ ਜਨਾਬ ਇਹ ਹੁਣ ਅਸੀਂ ਰਾਤੀ ਜਨਾਬ ਉਹ ਚਮਕਾ ਚਮਕੂ ਜਾਂਦੇ ਨੇ ਸਫਾਈਆਂ ਵਾਲੇ। ਤੇ ਹੁਣ ਅੱਲਾ ਖੈਰ ਕਰੇ। ਬਾਹਰ ਦਾ ਤੁਹਾਨੂੰ ਮੌਸਮ ਇੰਜ ਕਰਕੇ ਵਿਖਾ ਦਿੰਦੇ ਆ। ਇਹ ਰਿਆਜ਼ ਦਾ ਮੌਸਮ ਹੈ ਜਨਾਬ, ਬਿਹਤਰੀਨ ਬਿਲਕੁਲ। ਇੰਜ ਸਾਡੀ ਇਹ ਬਿਲਡਿੰਗ ਹੈ ਤੇ ਇਹ ਜਨਾਬ ਸਾਡਾ ਮੇਨ ਰੋਡ ਹੈ। ਕੈਸਾ ਕੈਸੀ ਪਿਆਰੀ ਵੀਆਈਪੀ ਲੋਕੇਸ਼ਨ ਹੈ, ਲੇਕਿਨ ਜਨਾਬ ਚੱਸ ਆ ਜਾਂਦੀ ਹੈ ਅਲਹਮਦੁਲਿਲਾ। ਲੋਕੇਸ਼ਨ ਮਾਸ਼ਾਅੱਲਾ ਬਹੁਤ ਪਿਆਰੀ ਹੈ। ਜਨਾਬ ਮੇਨ ਰੋਡ ਆ ਰਿਹਾ, ਇਹ ਜਨਾਬ ਸਾਡੀ ਬਿਲਡਿੰਗ। ਸੁਬਹਾਨ ਅੱਲਾ। ਦੁਆਵਾਂ 'ਚ ਯਾਦ ਰੱਖਿਓ, ਮਿਲਦੇ ਹਾਂ ਫਿਰ ਇਨਸ਼ਾਅੱਲਾ ਨਵੀਂ ਵੀਡੀਓ 'ਚ। ਅੱਲਾ ਸੋਹਣੇ ਦੇ ਹਵਾਲੇ, ਤੇ ਹਸਦ ਨਾ ਕੀਤਾ ਕਰੋ ਯਾਰ, ਹਸਦ ਨਾ ਕੀਤਾ ਕਰੋ।